ਚੌਧਰੀ ਸਾਹਿਬ, ਦੱਸ ਦਿਓ, ਅੱਜ ਰਾਹੁਲ ਗਾਂਧੀ ਜੀ ਆਏ ਸੀ, ਕਿਉਂ ਨਹੀਂ ਉਹ ਬਾਹਰ ਗਏ, ਕੀ ਮੰਨਦੇ ਹੋ ਪਾਰ ਗਏ?
ਦੇਖੋ, ਇਹ ਤੇ ਸਰੇਆਮ ਰਾਜਨੀਤੀ ਹੈ ਕਿ ਦੱਸੋ, ਉਹ ਆਏ ਨੇ ਮਿਲਣ ਵਾਸਤੇ ਪਾਰ ਦੇ ਲੋਕਾਂ ਨੂੰ, ਹਰ ਪੁਆਇੰਟ ਦੇ ਉੱਤੇ ਅੜਚਨ ਪਾਈ ਗਈ ਹੈ। ਪਹਿਲੇ ਜੀ ਤੁਸੀਂ ਪਾਰ ਨਹੀਂ ਜਾ ਸਕਦੇ, ਉਹ ਤੇ ਇੰਟਰਨੈਸ਼ਨਲ ਬਾਰਡਰ ਦੇ ਨੇੜੇ ਹੈ ਜੀ, ਤੁਸੀਂ ਪ੍ਰੋਟੈਕਟੀ ਹੋ ਜੀ, ਤੁਹਾਡੀ ਇਸ ਤਰ੍ਹਾਂ ਉਸ ਤਰ੍ਹਾਂ। ਜਦੋਂ ਅਲਟੀਮੇਟਲੀ ਉਹਨਾਂ ਕਿਹਾ ਨਹੀਂ ਮੈਂ ਪਾਰ ਜਾਊਂਗਾ, NDRF ਦੀਆਂ ਟੀਮਾਂ ਡਿਸਪੈਚ ਕਰਤੀਆਂ। ਹੁਣ ਇੱਥੇ ਆ ਵੀ ਗਈਆਂ, ਲੇਕਿਨ ਕਹਿੰਦੇ ਜੀ ਨਹੀਂ, ਉਹਨਾਂ ਤੋਂ ਚਿੱਠੀ ਲਿਖਵਾਤੀ ਗਈ ਕਿ ਨਹੀਂ ਜੀ, ਅਸੀਂ ਤੇ ਡਿਜ਼ਾਸਟਰ ਮੈਨੇਜਮੈਂਟ ਵਾਲੇ ਆ, ਅਸੀਂ VIP ਨੂੰ ਨਹੀਂ ਲੈ ਕੇ ਜਾਣਾ। ਅਸੀਂ ਪ੍ਰਾਈਵੇਟ ਬੋਟਸ ਕਰ ਲਈਆਂ ਅਰੇਂਜ। ਪ੍ਰਾਈਵੇਟ ਬੋਟ ਸਵੇਰੇ SHO ਸਾਹਿਬ ਆ ਗਏ, ਉਹ ਕਹਿੰਦੇ ਨਹੀਂ ਜੀ, ਅਸੀਂ ਇਹਨਾਂ ਨੂੰ ਐਂਟੀ ਸੈਬੋਟਾਜ ਚੈੱਕ ਕਰਨਾ ਤੇ ਥਾਣੇ ਲੈ ਕੇ ਜਾਣਾ, ਮੀਨਿੰਗ ਦੇਅਰਬਾਈ ਵੀ ਇਹ ਨਾ ਜਾ ਸਕਣ। ਚਲੋ, ਅਲਟੀਮੇਟਲੀ ਫਿਰ ਰੰਧਾਵਾ ਸਾਹਿਬ ਨੇ DGP ਨਾਲ ਗੱਲ ਕੀਤੀ, ਮੈਂ DIG ਸਾਹਿਬ ਨਾਲ ਗੱਲ ਕੀਤੀ। ਅਸੀਂ ਕਿਹਾ ਜੀ ਤੁਸੀਂ ਆਉਣ ਤੇ ਦਿਓ, ਇਹ ਤਾਂ ਤੁਹਾਡਾ ਫੈਸਲਾ ਉਹਨਾਂ ਨੂੰ ਜਾਣ ਦੇਣਾ ਕਿ ਨਹੀਂ ਜਾਣ ਦੇਣਾ, ਸਾਨੂੰ ਸਾਜ਼ੋ ਸਮਾਨ ਤੇ ਇੱਥੇ ਰੱਖਣਾ ਚਾਹੀਦਾ ਨਾ। ਜੇ ਸਾਡੇ ਨੇਤਾ ਨੇ ਕਿਹਾ ਮੈਂ ਜਾਣਾ, ਤੁਸੀਂ ਰੋਕ ਲਿਓ ਭਾਈ, ਪਰ ਸਾਡੀ ਡਿਊਟੀ ਲੱਗੀ ਹੈ, ਜਿਵੇਂ ਤੁਹਾਡੀ ਡਿਊਟੀ ਲੱਗੀ ਹੈ, ਸਾਡੀ ਵੀ ਡਿਊਟੀ ਲੱਗੀ ਹੈ ਵੀ ਤੁਸੀਂ ਇਹ ਚੀਜ਼ਾਂ ਅਰੇਂਜ ਕਰੋ। ਫਿਰ ਜਾ ਕੇ ਫੈਸਲਾ ਹੋਇਆ। ਚਲੋ, we are thankful to DIG and DGP ਸਾਹਿਬ, ਉਹਨਾਂ ਨੇ ਕਿਹਾ ਵੀ ਠੀਕ ਹੈ, ਤੁਸੀਂ ਆਪਣੀਆਂ ਬੋਟਸ ਲੈ ਜਾਓ। ਸੋ ਉਹਨਾਂ ਦਾ ਫਾਇਦਾ ਹੀ ਹੋਇਆ ਕਿ ਜੇ ਇਹਨਾਂ ਨੇ ਫੈਸਲਾ ਕਰ ਲਿਆ ਵੀ ਉਹ ਪਾਰ ਨਹੀਂ ਜਾਣ ਦੇਣਾ, ਤੇ ਉਹੀ ਬੋਟਸ ਉਧਰੋਂ ਲੋਕਾਂ ਨੂੰ ਲੈ ਕੇ ਆ ਗਈਆਂ ਵੀ ਆਓ ਜੀ ਆਪਣੀ ਗੱਲ ਕਰ ਲਓ। ਫਾਇਦਾ ਹੀ ਹੋਇਆ ਨਾ।
ਫਾਇਦਾ ਹੀ ਹੋਇਆ।
ਅਦਰਵਾਈਜ਼ ਇਹਦੇ 'ਚ ਵੀ ਪ੍ਰੋਬਲਮ ਕ੍ਰੀਏਟ ਕਰ ਰਹੇ ਸੀ। ਸੋ ਪਤਾ ਨਹੀਂ, ਮੈਨੂੰ ਨਹੀਂ ਸਮਝ ਆਉਂਦੀ ਵੀ ਕਿਉਂ। ਦੇਖੋ, ਆਪੋਜੀਸ਼ਨ ਲੀਡਰ ਨੇ, ਉਹਨਾਂ ਨੂੰ ਸ਼ੈਡੋ ਪ੍ਰਾਈਮ ਮਿਨਿਸਟਰ ਵੀ ਕਿਹਾ ਜਾਂਦਾ, ਕਨਸਟੀਟਿਊਸ਼ਨਲ ਪੋਸਟ ਹੈ। ਜੇ ਉਹਨਾਂ ਦੇ ਨਾਲ ਇਸ ਤਰ੍ਹਾਂ ਦਾ ਵਰਤਾਵ ਹੈ ਤੇ ਫਿਰ ਬਾਕੀ ਤੁਸੀਂ ਆਪ ਹੀ ਇਮੇਜਿਨ ਕਰ ਸਕਦੇ ਹੋ।
ਇਹ ਲੋਕ ਉੱਧਰ ਦੇ ਰਾਹੁਲ ਗਾਂਧੀ ਨੂੰ ਮਿਲਦੇ ਜਾਂ ਲੋਕ ਆਪਣੀ ਗੱਲਬਾਤ ਦੱਸਦੇ, ਇਹਦੇ ਵਿੱਚ ਕਿਸੇ ਨੂੰ ਕੀ ਪ੍ਰੋਬਲਮ ਹੈ, ਕੀ ਦਿੱਕਤ ਹੈ, ਸਰਕਾਰ ਨੂੰ ਕੀ ਦਿੱਕਤ ਹੈ?
ਨਹੀਂ, ਪ੍ਰੋਬਲਮ ਕੋਈ ਨਹੀਂ। ਪ੍ਰੋਬਲਮ ਸਿਰਫ ਮੈਂ ਜੋ ਸਮਝਦਾ, ਮੈਨੂੰ ਨਹੀਂ ਪਤਾ, ਇਹ ਉਹਨਾਂ ਨੂੰ ਪਤਾ ਕਿ ਪ੍ਰੋਬਲਮ ਕੀ ਹੈ। ਮੇਰਾ ਅੰਦਾਜ਼ਾ ਇਹ ਹੈ ਵੀ ਜਿਹੜਾ ਵੀ ਲੀਡਰ ਆਇਆ, ਉਹ ਪਾਰ ਨਹੀਂ ਜਾ ਸਕਿਆ, ਉਹ ਪਰੇ ਪਰੇ ਹੀ ਜਾ ਕੇ, ਆਪਣੇ CM ਸਾਹਿਬ ਆਏ, ਉਹ ਬਹਿਰਾਮਪੁਰ ਤੋਂ ਮੁੜ ਗਏ, ਐਵਰੀਬਾਡੀ ਨੋਜ਼, ਤੁਸੀਂ ਉੱਥੇ ਹੀ ਸੀਗੇ।
ਬਿਲਕੁਲ, ਬਿਲਕੁਲ।
ਜੇ ਸ਼ਿਵਰਾਜ ਪਾਟਿਲ ਚੌਹਾਨ ਜੀ ਆਏ ਨੇ, ਆਪਣੇ ਰਵਨੀਤ ਬਿੱਟੂ ਜੀ ਆਏ ਨੇ, ਤੇ ਉਹ ਸਾਰੇ ਆਪਣੇ ਮਕੋੜਾ ਪੱਤਨ ਤੋਂ ਚਲੇ ਗਏ, ਪਾਰ ਕੋਈ ਨਹੀਂ ਗਿਆ। ਬਿਲਕੁਲ। ਹੁਣ ਗੱਲ ਤੇ ਇੰਨੀ ਹੈ ਵੀ ਜੇ ਉਹ ਪਾਰ ਚਲੇ ਜਾਂਦੇ ਨੇ ਤੇ ਪਤਾ ਨਹੀਂ ਇਹਨਾਂ ਨੂੰ ਆਏਗਾ ਵੀ ਲਓ ਜੀ ਅਸੀਂ ਨਹੀਂ ਆ ਸਕੇ ਜਾਂ ਅਸੀਂ ਨਹੀਂ ਗਏ। ਆਪਣੇ ਆਪ ਨੂੰ ਪ੍ਰੋਟੈਕਟ ਕਰਨ ਵਾਸਤੇ ਪਤਾ ਨਹੀਂ ਕਿਉਂ ਡਿਫੈਂਸਿਵ ਹੋ ਗਏ, ਮੈਨੂੰ ਤੇ ਸਮਝ ਨਹੀਂ ਆਈ।
ਇਹ ਸਨ ਅਸ਼ੋਕ ਚੌਧਰੀ, ਜਿਨ੍ਹਾਂ ਨੇ ਤਮਾਮ ਗੱਲਬਾਤ ਕੀਤੀ। ਉਹਨਾਂ ਕਿਹਾ ਪਤਾ ਨਹੀਂ ਕਿਉਂ ਨਹੀਂ ਜਾਣ ਦਿੱਤਾ ਗਿਆ, ਕੀ ਇਹਨਾਂ ਨੂੰ ਅੜਚਣ ਪੈ ਗਈ।